1953 ਤੇ 54 ਦੇ ਵਿੱਚ ਜਾ ਕੇ Punjab University ਨੂੰ ਚੰਡੀਗੜ੍ਹ ਦੇ ਸੈਕਟਰ 14 ਦੇ ਵਿੱਚ 306 ਏਕੜ ਜ਼ਮੀਨ ਮਿਲੀ। ਇਸ ਤੋਂ ਬਾਅਦ 1955 ਤੇ 56 ਦੇ ਵਿੱਚ ਕੰਸਟਰਕਸ਼ਨ ਜਿਹੜੀ ਆ, ਇਹ ਤੇਜ਼ੀ ਨਾਲ ਵਧਣ ਲੱਗੀ। ਸਭ ਤੋਂ ਪਹਿਲਾਂ ਕੈਮਿਸਟਰੀ, ਕੈਮੀਕਲ ਇੰਜੀਨੀਅਰਿੰਗ ਭਵਨ ਬਣਦਾ ਹੈ ਉੱਥੇ, ਵਾਈਸ ਚਾਂਸਲਰ ਦਾ ਦਫ਼ਤਰ ਬਣਦਾ ਹੈ। ਇਹ ਦਫ਼ਤਰ ਉੱਥੇ ਹੀ ਹੈ ਜਿਹਦੇ ਬਾਹਰ ਵਿਦਿਆਰਥੀ ਬਹਿ ਕੇ ਤੇ ਅੱਜ Senate ਦੀਆਂ ਵੋਟਾਂ ਦਾ ਮੁੱਦਾ ਚੁੱਕ ਰਹੇ ਆ।
ਮਨਸੂਰ ਨੂੰ ਸੂਲੀ, ਜ਼ਹਿਰ ਸੁਕਰਾਤ ਦੇ ਹਿੱਸੇ। ਮਿਲੂ ਮਨਸੂਰ ਨੂੰ ਸੂਲੀ, ਜ਼ਹਿਰ ਸੁਕਰਾਤ ਦੇ ਹਿੱਸੇ। ਪਊਗਾ ਜ਼ੁਲਮ ਸਭ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ। ਪਊਗਾ ਜ਼ੁਲਮ ਸਭ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ।
ਇੱਕ ਤਰਫ UNIVERSITY ਵਸਾਈ ਜਾ ਰਹੀ ਸੀ, ਦੂਸਰੀ ਤਰਫ ਇੱਕ ਹੋਰ ਵੱਡਾ ਪੰਜਾਬੀਆਂ ਦਾ ਸੰਘਰਸ਼ ਉਸ ਵਕਤ ਚੱਲ ਰਿਹਾ ਸੀ, ਜਾਣੀ ਕਿ ਪੰਜਾਬੀ ਦੇ ਆਧਾਰ ਤੇ ਸੂਬਾ, ਜਾਣੀ ਕਿ ਪੰਜਾਬੀ ਭਾਸ਼ਾ ਦੇ ਆਧਾਰ ਤੇ ਇੱਕ ਸਟੇਟ। 1966 ਵਿੱਚ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਪਰ ਪੰਜਾਬ ਬਣਦਾ ਹੈ। ਫਿਰ ਇੰਟਰੋਡਿਊਸ ਹੁੰਦਾ ਹੈ ਇੱਕ ਨਵਾਂ ਐਕਟ। ਪੰਜਾਬ ਦੇ ਵਿੱਚੋਂ ਹਰਿਆਣਾ ਇੱਕ ਵੱਖਰੀ ਸਟੇਟ ਨਿਕਲ ਜਾਂਦੀ ਹੈ, ਕੁਝ ਇਲਾਕੇ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤੇ ਜਾਂਦੇ ਨੇ, ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ। ਇਸ ਵੰਡ ਦੇ ਵਕਤ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਇੰਸਟੀਟਿਊਸ਼ਨਸ ਇਹ ਸਾਰੀਆਂ ਸਟੇਟਾਂ ਲਈ ਕੰਮ ਕਰ ਰਹੇ ਸੀ, ਉਹਨਾਂ ਦੀ ਹੁਣ ਵੰਡ ਕਿਵੇਂ ਹੋਵੇ? ਉਦੋਂ ਆਉਂਦਾ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦੇ ਵਿੱਚ ਸੈਕਸ਼ਨ 72, ਜਿਹੜਾ ਅੱਜ ਵੀ ਸਵਾਲਾਂ ਵਿੱਚ, ਜਿਹੜਾ ਲਗਾਤਾਰ ਸਵਾਲਾਂ ਦੇ ਵਿੱਚ ਘਿਰਦਾ ਆਉਂਦਾ ਹੈ।
ਪਰ ਇਸ ਮਸਲੇ ਦੀ ਜਿਹੜੀ ਜੜ ਆ, ਉਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਸੈਕਸ਼ਨ 72 ਦੇ ਵਿੱਚ ਪਈ ਆ। ਸੈਕਸ਼ਨ 72 ਆ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦਾ, ਉਹ Punjab University ਨੂੰ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਦੇ ਵਿੱਚ ਕਨਵਰਟ ਕਰ ਦਿੰਦਾ।